ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਜਿਹਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਹੁਣ ਸੀ ਟਾਈਮ ਮਾਰਨਿੰਗ ਦਾ, 7, 7:30 ਵਾਂਗੂ ਹੀ ਹੋ ਗਏ ਸੀਗਾ, I think so 7, 7:15 ਦੇ ਨੇੜੇ ਤੇੜੇ ਟਾਈਮ ਹੋਊਗਾ। ਚਾਹ ਪੀਣ ਤੋਂ ਬਾਅਦ ਮੈਂ ਅੰਦਰ ਕੋਈ ਕੰਮ ਨਹੀਂ ਕਰਾਂ, ਸਿੱਧਾ ਮੈਂ ਆ ਗਈ ਬਾਹਰ। ਫੁੱਲੀ ਮਸ਼ੀਨ 'ਚ ਰਾਤ ਕੱਪੜੇ ਲੋਡ ਕੀਤੇ ਸੀ, ਟਾਈਮਰ ਲਗਾਇਆ ਪਿਆ ਸੀ, ਉਹ ਤਾਂ ਵਾਸ਼ ਕੀਤੇ ਪਏ ਸੀ, ਪਰ ਉਸ ਤੋਂ ਬਿਨਾਂ ਕੁਛ ਅਲੱਗ ਤੋਂ ਸੈਮੀ 'ਚ ਧੋਣ ਵਾਲੇ ਸੀ ਕੱਪੜੇ, ਕੱਪੜੇ ਜ਼ਿਆਦਾ ਸੀ, ਇਸ ਕਰਕੇ ਫਿਰ ਮੈਨੂੰ ਦੋਨੇ ਮਸ਼ੀਨਾਂ ਚਲਾਉਣੀਆਂ ਪਈਆਂ। ਬਹੁਤ ਜ਼ਿਆਦਾ ਕੱਪੜੇ ਸੀਗਾ ਅੱਜ, ਪਤਾ ਨਹੀਂ ਇੰਨੇ ਕਿਵੇਂ ਇਕੱਠੇ ਹੋ ਗਏ। ਮੈਂ ਰੂਟੀਨ 'ਚ ਧੋਂਦੀ ਰਹਿੰਦੀ ਹਾਂ, ਅੱਜ ਪਤਾ ਨਹੀਂ ਕਿਉਂ ਇੰਨੇ ਇਕੱਠੇ ਹੋ ਗਏ ਕੱਪੜੇ, ਕਿੱਧਰੋਂ ਕਿੱਧਰੋਂ ਨਿਕਲੀ ਜਾਂਦੇ ਸੀਗੇ। ਅਤੇ ਫਿਰ ਦੋਨੇ ਮਸ਼ੀਨਾਂ ਚਲਾ ਕੇ ਕੱਪੜੇ ਧੋਤੇ, ਕੁਛ ਮੈਂ ਸੈਮੀ 'ਚ ਧੋਤੇ। ਵਾਈਟ ਕੱਪੜਿਆਂ ਨੂੰ ਨੀਲ ਅਲੱਗ ਤੋਂ ਦੇਣਾ ਪੈਂਦਾ, ਫਿਰ ਡਰਾਇਰ ਚਲਾ ਕੇ ਡਰਾਈ ਕਰਨੇ ਪੈਂਦੇ ਨੇਗੇ। ਜਿਵੇਂ ਦਵਿੰਦਰ ਦਾ ਵਾਈਟ ਕੁੜਤਾ ਪਜਾਮਾ, ਉਹਨੂੰ ਅਲੱਗ ਤੋਂ ਦਿੱਤਾ, ਰਾਣੀਪਾਲ ਦਿੱਤਾ ਹੈ ਨਾ, ਉਹਨੂੰ ਮੈਂ ਨੀਲ ਨਹੀਂ ਦਿੰਦੀ। ਐਸਾ ਥੋੜ੍ਹੇ ਥੋੜ੍ਹੇ ਨਾਲ ਨਾ ਟਾਈਮ ਲੱਗ ਜਾਂਦਾ ਕੱਪੜਿਆਂ ਨੂੰ ਅਲੱਗ ਅਲੱਗ ਤਰੀਕੇ ਨਾਲ, ਕੋਈ ਧੋਣਾ, ਕੋਈ ਨੀਲ ਦੇਣਾ, ਕੋਈ ਕਿਵੇਂ ਅਲੱਗ ਰੱਖਣਾ, ਉਵੇਂ ਕਰਕੇ ਨਾ ਮੈਨੂੰ ਅੱਜ ਕਾਫੀ ਟਾਈਮ ਲੱਗ ਗਿਆ। ਮੈਨੂੰ ਲਾਂਡਰੀ ਰੂਮ 'ਚ ਵੀ ਅੱਧਾ ਪੌਣਾ ਘੰਟਾ ਹੀ ਲੱਗ ਗਿਆ ਕੱਪੜਿਆਂ ਨੂੰ ਨੀਲ ਵਗੈਰਾ ਦੇਣ 'ਤੇ, ਜਾਂ ਸੈਮੀ ਵਾਲੇ ਨਾਲ ਦੀ ਨਾਲ ਧੋ ਕੇ ਕੱਢੀ ਗਈ। ਅਤੇ ਹੁਣ ਪਾ ਰਹੀ ਹਾਂ ਸੁੱਕਣੇ, ਸੁੱਕਣੇ ਪਾਉਣ ਤੋਂ ਬਾਅਦ ਫਿਰ ਜਾਊਂਗੀ ਅੰਦਰ, ਫਿਰ ਬਾਹਰ ਮੇਰਾ ਕੱਪੜਿਆਂ ਦਾ ਕੰਮ ਖਤਮ ਹੋ ਜਾਊ ਇੱਕ ਵਾਰ। ਚਲੋ ਫਿਰ ਬਾਅਦ ਚੱਕਣੇ ਹੋਣਗੇ, ਅਲਟਾ ਪਲਟੀ ਕਰਨੀ ਪਊ ਕੱਪੜਿਆਂ ਦੀ, ਜਿਵੇਂ ਜਿਵੇਂ ਉਹ ਸੁੱਕੀ ਜਾਣਗੇ ਅਲਟਾ ਪਲਟੀ ਕਰ ਤੋਂ ਸੁੱਕ ਸੁੱਕ ਕੇ ਅੰਦਰ ਲੈ ਜੂੰਗੀ, ਹੈ ਨਾ। ਹੁਣ ਗਰਮੀ ਆ ਗਈ, ਜਿਵੇਂ ਵੀ ਇਹ ਹੁੰਦਾ ਕਿ ਸਵੇਰੇ ਸਵੇਰੇ ਬਸ ਕੱਪੜੇ ਪਾ ਕੇ, ਪਹਿਲਾਂ ਸੁੱਕਣੇ ਪਾ ਕੇ ਕੱਪੜੇ ਧੋ ਕੇ ਡਰਾਈ ਕਰਕੇ ਤੁਸੀਂ ਬਾਹਰ ਪਾ ਦਿਓ, ਫਿਰ ਅੰਦਰ ਤੁਸੀਂ ਆਪਣਾ ਕੰਮ ਕਰੀ ਚੱਲੋ। ਚਲੋ ਉਸ ਤੋਂ ਬਾਅਦ ਤਾਂ ਫਿਰ ਧੁੱਪ ਆਈ ਜਾਂਦੀ ਹੈਗੀ, ਧੁੱਪੇ ਗੇੜੇ ਲੱਗਣੇ ਹੀ ਨੇ। ਉਹ ਵੀ ਇੰਨੀ ਲੇਟ ਕੱਪੜੇ ਧੋ ਕੇ ਕਿਉਂ ਧੁੱਪ 'ਚ ਸੜੀ ਹੈ ਨਾ, ਜਿੰਨਾ ਕੰਮ ਦਾ ਬਚਾਅ ਹੋ ਸਕਦਾ, ਜਿਹੜਾ ਕੰਮ ਕਹਿੰਦੇ ਬਾਹਰ ਵਾਲਾ ਠੰਡੇ ਠੰਡੇ ਕੰਮ ਕਰ ਲਓ ਜਿਹੜੇ ਬਾਹਰ ਆਪਾਂ ਧੁੱਪ 'ਚ ਕਰਨੇ ਨੇ, ਇਸ ਤਰ੍ਹਾਂ ਆਪਾਂ ਆਪਣਾ ਬਚਾਅ ਕਰ ਸਕਦੇ ਹਾਂ ਧੁੱਪ ਤੋਂ। ਹੁਣ ਗਰਮੀ ਗਰਮੀ ਇਹੀ ਮੇਰਾ ਰੂਟੀਨ ਰਹਿਣਾ ਕਿ ਪਹਿਲਾਂ ਸਭ ਤੋਂ ਪਹਿਲਾਂ ਕੱਪੜੇ ਧੋ ਕੇ ਸੁੱਕਣੇ ਪਾ ਦਈਏ। ਅਤੇ ਉਸ ਤੋਂ ਬਾਅਦ ਮੈਂ ਆਈ ਅੰਦਰ। ਅੰਦਰ ਮੈਂ ਆਪਣੇ ਰੂਮ ਦੀ ਕਰਨੀ ਸੀ ਡਸਟਿੰਗ ਅਤੇ ਬੈੱਡ ਸ਼ੀਟ ਚੇਂਜ ਕਰਨੀ ਸੀ। ਇੱਕ ਵੀਕ ਹੋ ਚੁੱਕਿਆ ਸੀ, ਬੈੱਡ ਸ਼ੀਟ ਚੇਂਜ ਕਰਨੀ ਸੀ ਅੱਜ। ਮੈਂ ਦੇਖ ਰਹੀ ਸੀ ਉੱਪਰੋਂ ਵੀ ਸਫਾਈ ਕਰਨ ਵਾਲੀ ਹੈ ਕਿ ਨਾ। ਮੈਂ ਦੇਖਿਆ ਜਦੋਂ ਮੈਨੂੰ ਲੱਗਿਆ ਵੀ ਕਰਨ ਵਾਲੀ ਹੈ, ਫਿਰ ਮੈਂ ਕਿਹਾ ਚਲੋ ਅੱਜ ਮੈਂ ਥੱਕੀ ਪਈ ਹਾਂ, ਥਕਾਵਟ ਆ ਅਤੇ ਹੋਰ ਵੀ ਹੋਊ, ਕਿਉਂਕਿ ਕੱਪੜੇ ਕਾਫੀ ਜ਼ਿਆਦਾ ਸੀਗੇ ਨਾ, ਉਹਨਾਂ ਦੇ ਪਿੱਛੇ ਮੈਨੂੰ ਗੇੜੇ ਮਾਰਨੇ ਪੈਣਗੇ, ਚੱਕਣੇ ਪੈਣਗੇ, ਸੰਭਾਲਣੇ ਪੈਣਗੇ। ਵੀ ਚਲੋ ਅੱਜ ਮੈਂ ਡੀਪ cleaning ਦਾ ਪੰਗਾ ਨਹੀਂ ਲੈਂਦੀ ਬੈੱਡਰੂਮ ਦਾ, ਇਕੱਲੀ ਬੈੱਡ ਸ਼ੀਟ ਚੇਂਜ ਕਰਕੇ ਡਸਟਿੰਗ ਕਰ ਦਿੰਦੀ ਹਾਂ। ਇੱਕ ਮੇਰਾ ਜਿਹੜਾ ਡਸਟਰ ਜਾਲੇ ਉਤਾਰਨ ਵਾਲਾ ਉਹ ਟੁੱਟ ਗਿਆ, ਇਸ ਕਰਕੇ ਫਿਰ ਅੱਜ ਮੈਂ ਕਿਹਾ ਨਹੀਂ, ਇੰਨੇ ਡਸਟਰ ਵੀ ਹੋਰ ਮੰਗਵਾ ਲਾਂਗੇ। ਅੱਜ ਮੈਂ ਫਿਰ ਜ਼ਿਆਦਾ ਆਪਦੇ ਆਪ 'ਤੇ ਬਰਡਨ ਵੀ ਨਹੀਂ ਲੈਣਾ, ਕੱਪੜਿਆਂ ਦਾ ਕੰਮ ਹੀ ਬਹੁਤ ਹੋ ਜਾਣਾ। ਫਿਰ ਮੈਂ ਡਸਟਿੰਗ ਸੌਰੀ ਡੀਪ cleaning ਰੂਮ ਦੀ ਕੈਂਸਲ ਕੀਤੀ। ਉੱਪਰ ਕੰਧਾਂ ਵਗੈਰਾ ਝਾੜਨੀਆਂ ਸੀ, ਫੈਨ ਸਾਫ਼ ਕਰਨ ਵਾਲਾ ਸੀ, ਉਹ ਮੈਂ ਚਲੋ ਫੇਰ ਕਰਾਂਗੇ। ਅੱਜ ਨੋਰਮਲੀ ਬੈੱਡ ਸ਼ੀਟ ਚੇਂਜ ਕਰਕੇ ਡਸਟਿੰਗ ਕਰ ਦੂੰਗੀ। ਜੇ ਨੀਚੇ ਵਾਲੀ ਬੈੱਡ ਸ਼ੀਟ ਮੈਂ ਸੇਮ ਰੱਖਤੀ ਅਤੇ ਹੁਣ ਮੈਂ ਕਰ ਰਹੀ ਹਾਂ ਡਸਟਿੰਗ। ਡਸਟਿੰਗ ਕਰਨ ਤੋਂ ਬਾਅਦ ਫਿਰ ਬੈੱਡ ਸ਼ੀਟ ਧੋਤੀ ਹੋਈ ਫਰੈਸ਼ ਲਗਾ ਦਾਂਗੇ।
ਫਿਰ ਜਿਸ ਦਿਨ ਬੈੱਡ ਸ਼ੀਟ ਚੇਂਜ ਹੁੰਦੀ ਫਿਰ ਹੁੰਦਾ ਵੀ ਸਾਰੇ ਰੂਮ ਦੀ ਇੱਕ ਵਾਰ ਪ੍ਰੋਪਰ cleaning ਕਰ ਦਈਏ। ਹੋਰ ਮੈਂ ਡਸਟਿੰਗ ਅੱਜ ਕਿਸੇ ਵੀ ਏਰੀਏ ਦੀ ਨਹੀਂ ਕੀਤੀ, ਘਰੋਂ ਲੌਬੀ ਦੀ ਨਹੀਂ, ਕਿਸੇ ਵੀ ਏਰੀਏ ਦੀ ਡਸਟਿੰਗ ਨਹੀਂ ਕੀਤੀ ਆਪਣੇ ਰੂਮ ਤੋਂ ਬਿਨਾਂ। ਇੱਥੇ ਵੀ ਜਸਟ ਆਏਂ ਵੀ ਚਲੋ ਬੈੱਡ ਸ਼ੀਟ ਚੇਂਜ ਕਰਨੀ ਸੀ, ਨਾਲ ਹੀ ਫਿਰ ਡਸਟਿੰਗ ਹੋ ਜਾਂਦੀ ਆ, ਕਿਉਂਕਿ ਟਾਈਮ ਨਹੀਂ ਅੱਜ ਮੇਰਾ ਲੱਗਿਆ। ਅੱਜ ਕੱਪੜਿਆਂ 'ਤੇ ਮੈਨੂੰ ਬਹੁਤ ਟਾਈਮ ਲੱਗਿਆ, ਫਿਰ ਉੱਪਰ ਗੇੜੇ ਵੱਜੇ। ਕੱਪੜਿਆਂ ਦਾ ਕੰਮ ਕਹਿਣਾ ਸੌਖਾ ਹੁੰਦਾ ਵੀ ਕੱਪੜੇ ਧੋਣੇ ਨੇ, ਵੀ ਧੋਤੇ ਗਏ ਹੈ ਨਾ, ਧੋ ਕੇ ਸੁੱਕਣੇ ਪਾਤੇ, ਪਰ ਜਦੋਂ ਤੱਕ ਕੱਪੜੇ ਉਹੀ ਗੱਲ ਅਲਮਾਰੀਆਂ 'ਚ ਵਾਪਸ ਟਿਕਦੇ ਨਹੀਂ ਹੈਗੇ ਤੈਅ ਕਰਕੇ ਪ੍ਰੈਸ ਕਰਕੇ, ਉਦੋਂ ਤੱਕ ਕੱਪੜੇ ਦਾ ਕੰਮ ਨਹੀਂ ਖਤਮ ਹੁੰਦਾ। ਬਹੁਤ ਵੱਡਾ ਕੰਮ ਹੋ ਜਾਂਦਾ ਕੱਪੜਿਆਂ ਦਾ ਵੀ। ਅਤੇ ਡਸਟਿੰਗ ਕਰਨ ਤੋਂ ਬਾਅਦ ਉੱਪਰੋਂ ਲਗਾ ਦੂੰਗੀ ਧੋਤੀ ਹੋਈ ਬੈੱਡ ਸ਼ੀਟ। ਪਹਿਲਾਂ ਮੈਂ ਸੋਚ ਰਹੀ ਸੀ ਗਰਮੀਆਂ 'ਚ ਮੈਂ ਬੈੱਡ ਸ਼ੀਟਸ ਲੈ ਕੇ ਆਉਂਗੀ, ਹੈ ਨਾ, ਦਿਲ ਤਾਂ ਨਾ ਕਰਦਾ ਹੀ ਆਂਦਾ ਨਾ ਕੁਛ ਨਾ ਕੁਛ ਨਵੀਆਂ ਨਵੀਆਂ ਚੀਜ਼ਾਂ ਲੈਣ ਨੂੰ। ਫਿਰ ਮੈਂ ਕਿਹਾ ਨਹੀਂ, ਬੈੱਡ ਸ਼ੀਟਸ ਮੇਰੇ ਕੋਲ ਬਹੁਤ ਨੇ, ਇਨਫ ਨੇ, ਹੈ ਨਾ। ਜੇ ਮੈਂ ਦੋ ਵੀ ਹੋਰ ਲਿਆਉਂਗੀ, ਤਿੰਨ ਵੀ ਲਿਆਉਂਗੀ, ਉਹ ਵਿਛਾ ਲੂੰਗੀ, ਫਿਰ ਮੈਨੂੰ ਉਹ ਵੀ ਪੁਰਾਣੀਆਂ ਲੱਗਣਗੀਆਂ। ਬੈੱਡ ਸ਼ੀਟਸ ਮੇਰੇ ਕੋਲ ਪਈਆਂ ਨੇ, ਬਹੁਤ ਵਧੀਆ ਕੰਡੀਸ਼ਨ ਵਿੱਚ ਪਈਆਂ ਨੇ। ਹੁਣ ਮੇਰੇ ਬੈੱਡ ਸ਼ੀਟਸ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਹੈਗੀਆਂ। ਅਤੇ ਸੋਚਦੀ ਹਾਂ ਮੈਂ ਇਸ ਵਾਰ ਨਹੀਂ ਹੋਰ ਬੈੱਡ ਸ਼ੀਟਸ ਲੈ ਕੇ ਆਉਂਗੀ, ਜਿਹੜੀਆਂ ਪਈਆਂ ਨੇ ਉਹ ਯੂਜ਼ ਕਰੂੰਗੀ, ਕਿਉਂਕਿ ਥੋੜ੍ਹਾ ਬਹੁਤਾ ਆਪਣੇ ਆਪ 'ਤੇ ਕੰਟਰੋਲ ਵੀ ਚਾਹੀਦਾ ਇਹਦਾ। ਆਪਾਂ ਬਹੁਤ ਸ਼ੋਪਿੰਗ ਕਰ ਦਿਆਂਗੇ, ਬਹੁਤ ਥੋੜ੍ਹਾ ਥੋੜ੍ਹਾ ਨਾਲ ਬਹੁਤ ਹੋ ਜਾਂਦੇ। ਫਿਰ ਲੈਣਾ ਆਪਾਂ ਇੱਕ ਜਾਣੀ ਹੁੰਦੀ ਹੈ, ਦੋ, ਫਿਰ ਉੱਥੇ ਦੇਖ ਕੇ ਫਿਰ ਹੁੰਦਾ ਵੀ ਚਲੋ ਆਹ ਵੀ ਲੈ ਲੈਂਦੇ ਹਾਂ, ਆਹ ਵੀ ਲੈ ਲੈਂਦੇ ਹਾਂ, ਆਹ ਵੀ ਵਧੀਆ ਲੱਗੀ, ਹੈ ਨਾ। ਸੋ ਮੈਂ ਫਿਰ ਕੈਂਸਲ ਕੀਤਾ। ਹੁਣ ਮੈਂ ਸ਼ੋਪਿੰਗ ਬੈੱਡ ਸ਼ੀਟਸ ਹੀ ਨਹੀਂ ਕਰੂੰ, ਜਿਹੜੀਆਂ ਹੈਗੀਆਂ ਨੇ ਉਹ ਯੂਜ਼ ਕਰੂੰਗੀ ਬਸ। ਬੈੱਡ ਸ਼ੀਟ ਵਿਛਾਉਣ ਤੋਂ ਬਾਅਦ ਅੱਛੀ ਤਰ੍ਹਾਂ ਮੈਂ ਕਰ ਦੂੰਗੀ ਟੱਕ। ਟੱਕ ਕਰੀ ਹੋਈ ਨਾ ਬੈੱਡ ਸ਼ੀਟ ਅੱਛੀ ਤਰ੍ਹਾਂ ਸਾਈਡਾਂ ਤੋਂ ਅੰਦਰ ਮੋੜੀ ਹੋਈ ਸਫਾਈ ਨਾਲ ਵਧੀਆ ਲੁੱਕ ਦਿੰਦੀ ਆ ਰੂਮ ਦੀ। ਬੈੱਡ ਸ਼ੀਟ ਵਿਛੀ ਦੁੱਗਣੀ ਸੋਹਣੀ ਲੱਗਦੀ ਆ। ਅਤੇ ਰੂਮ ਹੋ ਗਿਆ ਕਲੀਨ, ਡਸਟਿੰਗ ਹੋ ਗਈ, ਬੈੱਡ ਸ਼ੀਟ ਚੇਂਜ ਹੋ ਗਈ। ਫਿਰ ਮੈਂ ਕਿਹਾ ਚਲੋ ਹੁਣ ਆਰਾਮ ਨਾਲ ਬਹਿ ਕੇ ਪਾਣੀ ਦਾ ਗਲਾਸ ਪੀ ਲਈਏ। ਫਿਰ ਉਸ ਤੋਂ ਬਾਅਦ ਮੈਂ ਆਪਣਾ ਬ੍ਰੇਕਫਾਸਟ ਬਣਾਉਣਾ, ਬ੍ਰੇਕਫਾਸਟ ਦਾ ਟਾਈਮ ਹੋ ਜੂ, ਪਾਣੀ ਪੀ ਲਈਏ। ਪਿਆਸ ਵੀ ਲੱਗਦੀ ਆ ਅਤੇ ਪਾਣੀ ਪੀਣਾ ਵੀ ਚਾਹੀਦਾ, ਪੀਤਾ ਜਾਂਦਾ। ਹੁਣ ਤਾਂ ਮੌਸਮ ਆ ਗਿਆ ਪਾਣੀ ਪੀਣ ਦਾ। ਨੋਰਮਲ ਵਾਟਰ ਪੀਂਦੀ ਹਾਂ ਮੈਂ ਸਵੇਰੇ ਉੱਠ ਕੇ, ਉਦੋਂ ਮੈਂ ਨਿੱਘਾ ਕਰਕੇ ਪੀਂਦੀ ਹਾਂ ਕੈਟਲ 'ਚ, ਅਤੇ ਉਸ ਤੋਂ ਬਾਅਦ ਫਿਰ ਮੈਂ ਨੋਰਮਲ ਹੀ ਪੀਂਦੀ ਹਾਂ, ਜਿਵੇਂ RO 'ਚੋਂ ਕੱਢ ਕੇ ਬਸ। ਠੰਡਾ ਹਾਲੇ ਤਾਂ ਠੰਡੇ ਦਾ ਮੌਸਮ ਨਹੀਂ ਆਇਆ ਠੰਡਾ ਪੀਣ ਦਾ।
ਇੱਧਰ ਬਣ ਚੁੱਕਿਆ ਹੁਣ ਮੇਰਾ ਬ੍ਰੇਕਫਾਸਟ, ਟਾਈਮ ਹੋ ਰਿਹਾ 8:30 ਦਾ। ਅਤੇ ਹੁਣ ਮੈਂ ਕਰਦੀ ਆਪਣਾ ਬ੍ਰੇਕਫਾਸਟ, ਨਾਲ ਲਵਾਂ ਕੌਫੀ ਦਾ ਕੱਪ, ਕਿਉਂਕਿ ਅੱਜ ਕੰਮ ਬਹੁਤ ਜ਼ਿਆਦਾ, ਐਨਰਜੀ ਚਾਹੀਦੀ ਹੈ। ਕੱਪੜੇ ਬਾਹਰੋਂ ਕਾਫੀ ਚੱਕਣੇ ਨੇ, ਸੰਭਾਲਣੇ ਨੇ, ਗੇੜੇ ਵੀ ਮਾਰਨੇ ਨੇ, ਇਸ ਕਰਕੇ ਕੌਫੀ ਦਾ ਕੱਪ ਲਵਾਂਗੀ ਅੱਜ ਮੈਂ ਨਾਲ। ਘਰ ਦਾ ਪਨੀਰ ਹੈ, ਘਰ ਦਾ ਪਨੀਰ ਨਾ ਬਹੁਤ ਟੇਸਟੀ ਲੱਗਦਾ। ਹੁਣ ਤਾਂ ਮੇਰਾ ਬਾਜ਼ਾਰ ਵਾਲਾ ਪਨੀਰ ਖਾਣ ਨੂੰ ਦਿਲ ਹੀ ਨਹੀਂ ਕਰਦਾ ਘਰ ਦਾ ਪਨੀਰ ਖਾ ਕੇ ਤਾਂ।
ਅਤੇ ਹੁਣ 11, 11:15 ਦਾ ਟਾਈਮ ਸੀ, ਮੈਂ ਨਹਾ ਕੇ ਆਈ ਸੀ। ਕੱਪੜੇ ਮੈਂ ਉਤਾਰ ਕੇ ਤੈਅ ਕਰਕੇ ਬੈੱਡ 'ਤੇ ਪਹਿਲਾਂ ਰੱਖ ਗਈ ਸੀ ਨਹਾਉਣ ਤੋਂ ਪਹਿਲਾਂ, ਪਰ ਹੁਣ ਟਿਕਾਊਂਗੀ ਇਹਨਾਂ ਨੂੰ। ਥੱਕ ਇੰਨੀ ਚੁੱਕੀ ਸੀ ਕਿਉਂਕਿ ਬਾਹਰ ਖਿੰਡਣ ਖੰਡਾਉਣ ਪਿਆ ਸੀ ਥੋੜ੍ਹਾ ਬਹੁਤ, ਉੱਧਰ ਵੀ ਭੱਜ ਦੌੜ ਕਰਨੀ ਪਈ, ਦੁੱਧ ਖਰਾਬ ਹੋ ਗਿਆ, ਫਿਰ ਉਹਦਾ ਪਨੀਰ ਵਗੈਰਾ ਬਣਾਇਆ, ਬਾਹਰ ਚੁੱਲ੍ਹੇ 'ਤੇ ਕੱਢਿਆ। ਇੱਕ ਗਰਮੀ, ਅੱਜ ਕਾਫੀ ਜ਼ਿਆਦਾ ਮੈਂ ਲੇਟ ਹੋ ਗਈ।
ਨਹਾ ਨੂਹ ਕੇ ਉਸ ਤੋਂ ਬਾਅਦ ਹੁਣ ਕੱਪੜੇ ਸੰਭਾਲ ਰਹੀ ਹਾਂ। ਤੈਅ ਕਰਕੇ ਮੈਂ ਪਹਿਲਾਂ ਹੀ ਰੱਖ ਗਈ ਸੀ, ਫਿਰ ਮੈਂ ਕਿਹਾ ਚੱਲ ਨਹਾ ਲਈਏ ਪਹਿਲੇ, ਇੱਕ ਵਾਰ ਫਰੈਸ਼ ਜਿਹੇ ਹੋ ਜਾਈਏ। ਜੇ ਆਪਾਂ ਬਹੁਤ ਲੇਟ ਹੋ ਜਾਈਏ, ਥੱਕ ਜਾਈਏ ਨਾ, ਫਿਰ ਆਪਦਾ ਦਿਲ ਨਹੀਂ ਖਿੱਚਣ ਲੱਗ ਜਾਂਦਾ। ਐਂ ਹੁੰਦਾ ਵੀ ਨਹਾ ਕੇ ਇੱਕ ਵਾਰ ਫਰੈਸ਼ ਜਿਹੇ ਹੋ ਜਾਈਏ, ਸੁਰਤ ਜਿਹੀ ਆ ਜਾਏ ਨਹਾ ਕੇ। ਨਹੀਂ ਆਪਾਂ ਬੌਂਦਲ ਜਿਹੇ ਜਾਂਦੇ ਹਾਂ ਗਰਮੀ 'ਚ ਕੰਮ ਕਰਦੇ ਕਰਦੇ। ਅਤੇ ਹੁਣ ਸੰਭਾਲ ਰਹੇ ਹਾਂ ਕੱਪੜੇ, ਆਪੋ ਆਪਦੀ ਥਾਂ ਟਿਕਾਣੇ 'ਤੇ ਇਹਨਾਂ ਨੂੰ ਰੱਖੂੰਗੀ ਅਤੇ ਇਸ ਤੋਂ ਬਿਨਾਂ ਫਿਰ ਪ੍ਰੈਸ ਕਰਨ ਵਾਲੇ ਰਹਿ ਜਾਣਗੇ, ਫਿਰ ਉਹ ਪ੍ਰੈਸ ਕਰਕੇ ਰੱਖੂੰਗੀ ਦੁਪਹਿਰ ਤੋਂ ਬਾਅਦ, ਫਿਰ ਕੱਪੜਿਆਂ ਦਾ ਕੰਮ ਖਤਮ ਹੋਊਗਾ। ਕੱਪੜੇ ਕੱਪੜੇ ਕੱਪੜੇ, ਉਹੀ ਗੱਲ ਹੈ, ਕੱਪੜੇ ਸੰਭਾਲਣੇ ਬਹੁਤ ਔਖੇ ਨੇਗੇ, ਬਹੁਤ ਔਖੇ। ਮੈਂ
ਅੱਜ ਮੈਂ ਰਿਸੀਵ ਕੀਤਾ ਇੱਕ ਪਾਰਸਲ ਅਤੇ ਮੈਂ ਤੁਹਾਨੂੰ ਹੁਣ ਦਿਖਾਉਣੀ। ਇੱਕ ਤਾਂ ਮੈਂ ਓਪਨ ਕਰ ਲਿਆ ਸਵੇਰੇ, ਇੱਕ ਮੈਂ ਕਰਿਆ ਨਹੀਂ। ਪਹਿਲਾਂ ਆਪਾਂ ਦੇਖਦੇ ਐਮਾਜ਼ੋਨ ਵਾਲਾ ਪਾਰਸਲ, ਮੈਂ ਓਪਨ ਨਹੀਂ ਕਰਿਆ, ਟਾਈਮ ਨਹੀਂ ਲੱਗਿਆ ਮੇਰਾ। ਮੈਨੂੰ ਆਏਂ ਮੈਂ ਫ੍ਰੀ ਹੋ ਕੇ ਫੇਰ ਹੀ ਓਪਨ ਕਰੂੰਗੀ। ਇਹਦੇ ਵਿੱਚ ਹੈਗੇ ਤਾਂ ਮੇਰੇ ਈਅਰਫੋਨਸ ਨੇ, ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਮੈਨੂੰ ਲੱਗ ਰਹੀ ਸੀ ਜੋ ਮੈਂ ਬਹੁਤ ਟਾਈਮ ਤੋਂ ਯੂਜ਼ ਨਹੀਂ ਕਰਦੀ ਸੀ। ਪਹਿਲਾਂ ਮੈਨੂੰ ਦਵਿੰਦਰ ਨੇ ਵੀ ਲਿਆ ਕੇ ਦਿੱਤੇ, ਪਰ ਮੈਂ ਯੂਜ਼ ਨਹੀਂ ਕੀਤੇ, ਉਹ ਬੱਚਿਆਂ ਨੇ ਯੂਜ਼ ਕਰ ਲਏ। ਫਿਰ ਮੈਨੂੰ ਹੁਣ ਲੱਗਿਆ ਵੀ ਮੈਨੂੰ ਚਾਹੀਦਾ ਹੁੰਦਾ। ਕਈ ਵਾਰ ਸ਼ਾਮ ਨੂੰ, ਰਾਤ ਨੂੰ ਇੱਧਰ ਦਵਿੰਦਰ ਆਪਦਾ ਫੋਨ ਚਲਾ ਰਹੇ ਹੁੰਦੇ, ਇੱਧਰੋਂ ਮੈਂ ਚਲਾ ਰਹੀ ਹੁੰਦੀ ਹਾਂ, ਹੈ ਨਾ। ਫਿਰ ਉਦੋਂ ਆਪਾਂ ਡਿਸਟਰਬ ਹੋ ਜਾਂਦੇ ਹਾਂ, ਦੋਨੇ ਜਾਣੇ ਡਿਸਟਰਬ ਹੋ ਜਾਂਦੇ ਨੇ। ਉਦੋਂ ਮੈਨੂੰ ਲੱਗਿਆ ਵੀ ਚਾਹੀਦੇ ਨੇਗੇ। ਪਹਿਲਾਂ ਮੈਂ ਯੂਜ਼ ਨਹੀਂ ਕੀਤੇ ਸੀ, ਦਵਿੰਦਰ ਨੇ ਲਿਆ ਕੇ ਦਿੱਤੇ, ਉਹ ਬੱਚਿਆਂ ਨੇ ਯੂਜ਼ ਕੀਤੇ। ਫਿਰ ਬੱਚੇ ਕਹਿੰਦੇ ਨੇ ਮੰਮਾ ਤੁਸੀਂ ਯੂਜ਼ ਨਹੀਂ ਕਰਦੇ, ਤੁਸੀਂ ਲੇਟੈਸਟ ਟੈਕਨੀਕ ਨਾਲ ਨਹੀਂ ਚੱਲਦੇ, ਤੁਸੀਂ ਕਿਉਂ ਨਹੀਂ? ਕਿਉਂਕਿ ਮੈਨੂੰ ਨਾ ਅਟੈਚ ਕਰਨੇ ਫੋਨ ਨਾਲ ਯੂਜ਼ ਕਰਨੇ ਨੇ, ਪਹਿਲਾਂ ਤੁਸੀਂ ਅਟੈਚ ਕਰੋ ਫਿਰ ਚਾਰਜ ਕਰੋ, ਮੈਨੂੰ ਪੰਗਾ ਜਿਹਾ ਲੱਗਦਾ। ਮੈਨੂੰ ਐਂ ਹੁੰਦਾ ਝੰਜਟ ਜਿਹਾ ਮੁੱਕੇ ਪਰੇ ਸਿੱਧਾ ਫੋਨ ਹੀ ਸੁਣ ਲਓ, ਕਿਉਂਕਿ ਇੰਨੀ ਜ਼ਿਆਦਾ ਲੰਬੀ ਗੱਲ ਮੇਰੀ ਕਿਸੇ ਨਾਲ ਵੀ ਨਹੀਂ ਹੁੰਦੀ। ਪਰ ਫਿਰ ਹੁਣ ਮੈਨੂੰ ਲੱਗਿਆ ਵੀ ਲੋੜ, ਜਿਵੇਂ ਵਿਹੜੇ 'ਚ ਮੈਂ ਸੈਰ ਕਰਦੀ ਹਾਂ, ਸੈਰ ਕਰਦੀ ਕਰਦੀ ਪਾਠ ਚਲਾਉਂਦੀ ਹਾਂ, ਤੁਸੀਂ ਕੰਨਾਂ 'ਚ ਪਾ ਲਓ, ਬੜੀ ਕਲੀਅਰ ਜਿਹੀ ਵੋਲਿਊਮ ਤੁਹਾਨੂੰ ਆਈ ਜਾਂਦੀ ਆ। ਅਤੇ ਰਾਤ ਨੂੰ ਦੋਨੇ ਮੀਆਂ ਬੀਬੀ ਬੈਠੇ ਫੋਨ ਦੇਖਦੇ ਆ, ਉਹ ਆਵਾਜ਼ ਇੱਧਰ ਉੱਧਰ ਮਿਕਸ ਨਹੀਂ ਹੁੰਦੀ ਹੈਗੀ, ਆਪਾਂ ਆਪਣੇ ਕੰਨਾਂ 'ਚ ਲਾਓ ਅਤੇ ਸੁਣੋ। ਅਤੇ ਇਸ ਕਰਕੇ ਮੈਂ ਇਹ ਮੰਗਵਾਏ ਨੇ। ਅਤੇ ਬਾਕੀ ਦਵਿੰਦਰ ਦਾ ਟਾਈਮ ਨਹੀਂ ਸੀ ਤਾਂ ਕਹਿੰਦੇ ਸੀ ਮੈਂ ਤੈਨੂੰ ਲਿਆ ਦੇਣਾ ਗਾ। ਮੈਂ ਕਿਹਾ ਚਲੋ ਮੈਂ ਤਾਂ ਔਨਲਾਈਨ ਮੰਗਾ ਲੈਂਦੀ ਨਾ, ਟਾਈਮ ਨਹੀਂ ਸੀ ਵੀ ਮੈਨੂੰ ਐਂ ਲੱਗਿਆ ਮੈਨੂੰ ਤਾਂ ਐਮਰਜੈਂਸੀ ਹੁਣ ਇਹ ਚਾਹੀਦੇ ਨੇਗੇ। ਦੇਖੂੰਗੀ ਯੂਜ਼ ਕਰਕੇ, ਹੌਲੀ ਹੌਲੀ ਆਦਤ ਬਣੂਗੀ। ਫਿਰ ਬੱਚੇ ਗੁੱਸੇ ਹੁੰਦੇ ਨੇ, ਮੰਮਾ ਤੁਸੀਂ ਯੂਜ਼ ਨਹੀਂ ਕਰਦੇ ਹੈਗੇ ਚੀਜ਼ਾਂ। ਬੋਟ ਦੇ ਨੇ, 800 ਦੇ ਆਏ ਨੇ। ਪੁੱਛੂੰਗੀ ਬੇਟੇ ਨੂੰ ਕਿਵੇਂ ਕਨੈਕਟ ਕਰਾਂ। ਹੁਣ ਤਾਂ ਮੈਨੂੰ ਪਤਾ ਕਨੈਕਟ ਕਰਨ ਦਾ, ਪਰ ਮੈਂ ਪਤਾ ਨਹੀਂ ਐਂ ਲੱਗਦਾ ਮੇਰੇ ਦਿਮਾਗ 'ਚ ਜਿਵੇਂ ਯਾਦ ਨਹੀਂ ਹੁੰਦਾ, ਭੁੱਲ ਗਈ ਹੋਵਾਂ। ਕਨੈਕਟ ਕਰਨਾ ਤਾਂ ਖੈਰ ਕੋਈ ਔਖੀ ਗੱਲ ਨਹੀਂ। ਚਲੋ ਜੀ, ਆਹ ਹੋ ਗਏ, ਇਹ ਹੁਣ ਆਪੇ ਕਰਾਂਗੇ ਯੂਜ਼। ਇੱਧਰ ਆਪਾਂ ਰੱਖ ਲਾਂਗੇ ਆਪਣੇ ਬੈੱਡ ਸਾਈਡ 'ਤੇ ਇਹਨੂੰ। ਅਤੇ ਦੂਸਰੀ ਚੀਜ਼ ਬਹੁਤ ਹੀ ਕਿਊਟ ਚੀਜ਼ ਆ, ਬਹੁਤ ਹੀ ਕਿਊਟ ਚੀਜ਼ ਆ, ਟਿਸ਼ੂ ਪੇਪਰ ਹੋਲਡਰ ਆ ਵਾਲਾ। ਦੇਖੋ ਬਿਲਕੁਲ ਰੇਡੀਓ ਲੁੱਕ ਵਿੱਚ ਹੈ, ਹੈਗਾ ਟਿਸ਼ੂ ਪੇਪਰ ਹੋਲਡਰ ਇਹ। ਇੱਦਾਂ ਇਹ ਬਾਕਸ ਦੀ ਪੈਕਿੰਗ ਵਿੱਚ ਆਇਆ ਸੀਗਾ ਔਰ ਇਹਦਾ ਮਟੀਰੀਅਲ ਇੰਨਾ ਲਾਈਟ weight ਹੈ, ਪਲਾਸਟਿਕ ਹੈ, ਪਰ ਜਿਹੜੀ ਇਹਦੇ ਪਲਾਸਟਿਕ ਦੀ ਫਿਨਿਸ਼ਿੰਗ ਹੈ ਨਾ, ਉਹ ਮੈਟ ਲੁੱਕ 'ਚ ਹੈ, ਮੈਟ ਫਿਨਿਸ਼ਿੰਗ ਹੈ ਇਹਦੀ। ਉਹ ਦੇਖਣ ਨੂੰ ਤੁਹਾਨੂੰ ਪਲਾਸਟਿਕ ਨਹੀਂ ਲੱਗੂਗਾ, ਜਦੋਂ ਤੁਸੀਂ ਦੂਰੋਂ ਦੇਖੋਗੇ ਤੁਹਾਨੂੰ ਬਿਲਕੁਲ ਪਲਾਸਟਿਕ ਨਹੀਂ ਲੱਗੂਗਾ, ਬਿਲਕੁਲ ਤੁਹਾਨੂੰ ਰੇਡੀਓ ਦੀ ਲੁੱਕ ਆਊਗੀ, ਜਿਵੇਂ ਰੇਡੀਓ ਹੁੰਦਾ। ਦੇਖੋ ਔਰ ਨੀਚੇ ਨਿੱਕੇ ਨਿੱਕੇ ਇਹਦੇ ਪੈਰ ਵੀ ਦਿੱਤੇ ਹੋਏ ਨੇਗੇ। ਬਿਲਕੁਲ ਰੇਡੀਓ ਦੀ ਲੁੱਕ ਆਉਂਦੀ ਹੈ, ਬਿਲਕੁਲ ਰੀਅਲ ਹੁੰਦਾ ਜਿਵੇਂ। ਔਰ ਇਹ ਟਿਸ਼ੂ ਪੇਪਰ ਹੋਲਡਰ, ਟਿਸ਼ੂ ਮੈਂ 'ਚ ਪਾ ਵੀ ਚੁੱਕੇ, ਮੈਂ ਸਵੇਰੇ ਖੋਲ੍ਹ ਲਿਆ ਸੀ, ਉਹ ਪਾਰਸਲ ਆਇਆ, ਮੈਥੋਂ ਵੇਟ ਨਹੀਂ ਹੋਈ। ਬਹੁਤ ਬਹੁਤ ਸੋਹਣੀ ਚੀਜ਼ ਹੈ। ਆਹ ਦੇਖੋ, ਐਦਾਂ ਖੁੱਲਦਾ ਇਹ, ਖੁੱਲ੍ਹ ਕੇ ਤੁਸੀਂ ਟਿਸ਼ੂ ਪੇਪਰ ਪਾ ਦਿਓ। ਇਹ ਛੋਟੇ ਸਾਈਜ਼ 'ਚ ਮੈਂ ਪਾਏ ਨੇ, ਵੱਡੇ ਸਾਈਜ਼ 'ਚ ਪਾਉਂਗੇ ਤਾਂ ਇਹਦੇ ਵਿੱਚੋਂ ਨਹੀਂ ਨਿਕਲਣਗੇ, ਜਾਂ ਫਿਰ ਵੱਡੇ ਸਾਈਜ਼ 'ਚ ਪਾਉਂਗੇ ਤਾਂ ਉਹਨੂੰ ਫੋਲਡ ਕਰਕੇ ਪਾਓ, ਜਿਸ ਤਰੀਕੇ ਨਾਲ ਨਿਕਲਣਗੇ, ਹੈ ਨਾ। ਇਹ ਮੇਰੇ ਕੋਲ ਛੋਟੇ ਸਾਈਜ਼ ਵਾਲੇ ਪਏ ਸੀ ਜਿਹੜੇ ਅਸੀਂ ਕਾਰ 'ਚ ਰੱਖਦੇ ਹੁੰਦੇ ਹੈਗੇ, ਤੇ ਇਹ ਮੈਂ ਪਾਏ ਨੇ। ਬਹੁਤ ਅੱਛੀ ਚੀਜ਼ ਹੈ, ਇਹਦੀ ਲੁੱਕ ਬਹੁਤ ਬਹੁਤ ਸੋਹਣੀ ਆਉਂਦੀ ਆ। ਆਹ ਦੇਖੋ, ਇੱਦਾਂ ਆਪਾਂ ਇਹ ਰੱਖ ਦਾਂਗੇ ਨਾ, ਦੂਰੋਂ ਪਈ ਦੀ ਲੁੱਕ ਦੇਖੋ ਬਹੁਤ ਸੋਹਣੀ ਆਊਗੀ। ਇਹ ਤੁਸੀਂ ਆਪਣੇ ਡਰੈਸਿੰਗ ਰੂਮ 'ਚ ਵੀ ਰੱਖ ਸਕਦੇ ਹੋ, ਮੈਂ ਟਰਾਈ ਨਹੀਂ ਕੀਤਾ। ਜਿਵੇਂ ਤੁਸੀਂ ਕੋਮਸ ਰੱਖਣੀਆਂ ਨੇ, ਕੋਮਸ ਵੀ ਇਹਦੇ ਵਿੱਚ ਰੱਖ ਸਕਦੇ ਹੋ, ਆਪਣੇ ਮੇਕਅਪ ਵਾਲੇ ਬਰੱਸ਼ ਵੀ ਤੁਸੀਂ ਰੱਖ ਸਕਦੇ ਹੋ, ਹਨਾ। ਟਰਾਈ ਕਰ ਲਿਓ ਜਿਵੇਂ ਤੁਸੀਂ ਯੂਜ਼ ਕਰਨਾ, ਜ਼ਰੂਰੀ ਨਹੀਂ ਇਕੱਲਾ ਟਿਸ਼ੂ ਪੇਪਰ ਹੋਲਡਰ ਹੀ ਆਪਾਂ ਯੂਜ਼ ਕਰਨਾ। ਤਾਂ ਬੱਚਿਆਂ ਦੇ ਤੁਸੀਂ ਸਟੱਡੀ ਟੇਬਲ 'ਤੇ ਪੈਨ ਪੈਨਸਲ ਸਟੇਸ਼ਨਰੀ ਪਾ ਕੇ ਜਿਹੜੀ ਵਿੱਚ ਡਿੱਗੇ ਨਾ, ਲਾਈਕ ਟੋਲ ਪੈਨ ਪੈਨਸਲਸ ਹੁੰਦੇ ਨੇ, ਉਹ ਵੀ ਰੱਖ ਸਕਦੇ ਹੋ। ਮੇਰੇ ਅਕੋਰਡਿੰਗ ਮੈਨੂੰ ਲੱਗਦਾ ਉਵੇਂ ਵੀ ਯੂਜ਼ ਕਰ ਸਕਦੇ, ਪਰ ਇਹਨੂੰ ਬਣਿਆ ਇਹ Tissue Holder ਵਾਸਤੇ ਹੀ ਆ, ਇਹਦਾ Tissue Holder ਬਣਿਆ ਹੋਇਆ। ਦੋਨੇ ਸਾਈਡ 'ਤੇ ਆ ਡਿਜ਼ਾਈਨ ਸੇਮ, ਇਹ ਨਹੀਂ ਇੱਕ ਸਾਈਡ 'ਤੇ ਆ, ਦੇਖੋ ਦੋਨੇ ਸਾਈਡ 'ਤੇ ਡਿਜ਼ਾਈਨ ਆ। ਬਹੁਤ ਸੋਹਣੀ ਜੀ। ਇਹਦੇ ਕਲਰ ਆਪਸ਼ਨਸ ਇੱਕ ਡਾਰਕ ਗ੍ਰੀਨ ਸੀ, ਇੱਕ ਹੋਰ ਪਤਾ ਨਹੀਂ ਕਿਹੜਾ ਸੀ, ਮੈਨੂੰ ਆਹ ਵਾਲਾ ਅੱਛਾ ਲੱਗਿਆ। ਬਹੁਤ ਸੋਹਣੀ ਚੀਜ਼ ਹੈ ਇਹ, ਤੁਸੀਂ ਮੰਗਾ ਕੇ ਜ਼ਰੂਰ ਡੈਕੋਰੇਸ਼ਨ ਪੀਸ ਆਪਦੇ ਘਰ ਵਿੱਚ, ਕਿਚਨ ਵਿੱਚ, ਕਿਤੇ ਵੀ ਤੁਸੀਂ ਰੱਖ ਸਕਦੇ ਹੋ। ਮੈਂ ਦੇਖੂੰਗੀ ਜਾਂ ਕਿਚਨ ਵਿੱਚ ਜਾਂ ਫਿਰ ਲੌਬੀ ਵਾਲੇ ਸੈਂਟਰ ਟੇਬਲ 'ਤੇ ਰੱਖੂੰ, ਸੈਂਟਰ ਟੇਬਲ 'ਤੇ ਰੱਖੂੰ, ਲੌਬੀ ਵਾਲੇ ਕਿਚਨ ਵਿੱਚ ਚਿਪ ਚਿਪ ਜਿਹਾ ਲੱਗ ਜੂ ਕਰਨ। ਬਹੁਤ ਸੋਹਣੀ ਚੀਜ਼ ਲੱਗੀ ਮੈਨੂੰ ਇਹ। ਔਰ ਇਹਦਾ ਪ੍ਰਾਈਸ ਕਿੰਨਾ? 188, 190, ਯਾਨੀ 190 ਕੁ ਰੁਪਏ ਦਾ ਇਹ ਆਇਆ ਹੈਗਾ। ਕੋਈ ਜ਼ਿਆਦਾ ਕੋਸਟਲੀ ਚੀਜ਼ ਨਹੀਂ, ਬਹੁਤ ਸੋਹਣੀ ਚੀਜ਼ ਹੈ, ਬਹੁਤ ਲਾਈਟ ਵੇਟ ਪਲਾਸਟਿਕ ਮਟੀਰੀਅਲ ਹੈ। ਇਹ ਦੋ ਚੀਜ਼ਾਂ ਮੇਰੀਆਂ ਆ ਗਈਆਂ, ਦੋ ਤਿੰਨ ਚੀਜ਼ਾਂ ਮੇਰੀਆਂ ਔਨ the ਵੇ ਨੇ, ਉਹ ਜਾਂ ਕੱਲ੍ਹ ਜਾਂ ਪਰਸੋਂ ਤੱਕ ਆ ਜਾਣਗੀਆਂ। ਟਾਈਮ ਹੋ ਗਿਆ 4 ਵਜੇ ਦਾ। ਹੁਣ ਮੈਂ ਲੈ ਕੇ ਚਾਹ ਕਰਕੇ ਚਾਹ ਪੀਣ ਲੱਗ ਗਈ, ਮੈਂ ਚਾਹ ਪੀਣੀ ਆ। 4 ਵੱਜ ਗਏ ਅਤੇ ਲੰਚ ਟਾਈਮ ਤੋਂ ਬਾਅਦ ਮੈਂ ਕਾਫੀ ਕੱਪੜੇ ਪ੍ਰੈਸ ਕੀਤੇ, ਬਹੁਤ ਕੱਪੜੇ ਧੋਣ ਵਾਲੇ ਵੀ ਕਾਫੀ ਸੀਗੇ ਅਤੇ ਉਹਨਾਂ ਫਿਰ ਪ੍ਰੈਸ ਵਾਲੇ ਵੀ ਜ਼ਿਆਦਾ ਹੋ ਜਾਂਦੇ ਨੇ। ਉਧਰ ਬੈੱਡ 'ਤੇ ਪ੍ਰੈਸ ਕਰਕੇ ਮੈਂ ਰੱਖ ਤੇ, ਪਰ ਮੈਂ ਇੱਧਰ ਹਜੇ ਲੈ ਕੇ ਨਹੀਂ, ਅਲਮਾਰੀਆਂ ਵਿੱਚ ਟਿਕਾਉਣੇ ਨੇ। ਕੁਛ ਦਵਿੰਦਰ ਦੇ ਜੈਕਟਸ ਕੱਲ੍ਹ ਮੈਂ ਧੋਤੀਆਂ ਸੀ, ਉਹ ਵੀ ਬੈੱਡ 'ਤੇ ਹੀ ਪਈਆਂ ਨੇ, ਉਹ ਵੀ ਮੈਂ ਉੱਪਰ ਰੱਖੀਆਂ ਨੇ। ਘੋੜੀ ਪਈ ਉੱਧਰ ਰੂਮ ਵਿੱਚ, ਚਾਹ ਪੀ ਕੇ ਉਹ ਬੈੱਡ ਖਾਲੀ ਕਰਨਾ, ਪ੍ਰੈਸ ਵਾਲੇ ਕੱਪੜੇ ਇੱਧਰ ਲਿਆ ਕੇ ਅਲਮਾਰੀਆਂ 'ਚ ਟਿਕਾਉਣੇ ਨੇ ਅਤੇ ਦਵਿੰਦਰ ਦੇ ਜੈਕਟਸ ਉੱਪਰ ਰੱਖਣੀਆਂ ਨੇ, ਫਿਰ ਬੈੱਡ ਖਾਲੀ ਹੋ ਜਾਊਗਾ। ਉਹ ਕਮਰਾ ਮੈਨੂੰ ਹੁਣ ਭਰਿਆ ਭਰਿਆ ਲੱਗ ਰਿਹਾ, ਉਹ ਸਾਰਾ ਕਲੀਅਰ ਕਰਦੇ। ਪ੍ਰੈਸ ਕਰਕੇ ਨਾ ਮੈਂ ਥੱਕ ਗਈ, ਕੱਪੜੇ ਖੜ੍ਹੀ ਖੜ੍ਹੀ ਜੋ ਪ੍ਰੈਸ ਕਰਕੇ ਘੰਟਾ ਲੱਗ ਗਿਆ। ਫਿਰ ਮੈਂ ਆ ਕੇ ਲੇਟ ਗਈ, ਮੈਂ ਕਿਹਾ ਫੇਰ ਸਾਂਭੂ ਕੱਪੜੇ। ਉੱਠ ਕੇ ਫਿਰ ਮੈਂ ਆਪਦਾ ਸਿਰ ਸੁਰ ਵਾਹਿਆ, ਫਿਰ ਮੈਂ ਹੁਣ ਚਾਹ ਕਰੀ ਹੈ, ਮੈਂ ਕਿਹਾ ਚਾਹ ਚੂਹ ਪੀ ਕੇ ਮਾੜਾ ਜਿਹਾ ਕੰਡੇ 'ਤੇ ਹੋ ਕੇ ਫੇਰ ਕੰਮ ਕਰਦੇ ਆ। ਉਹ ਵਾਲਾ ਹਿੰਮਤ ਜਿਹੀ ਨਹੀਂ ਪਈ ਮੇਰੇ ਨਾਲ ਦੀ ਨਾਲ ਕਰਨ ਦੀ, ਨਹੀਂ ਤਾਂ ਪ੍ਰੈਸ ਵਾਲੇ ਕੱਪੜੇ ਮੈਂ ਨਾਲ ਦੀ ਨਾਲ ਸਾਂਭ ਦਿੰਦੀ। ਮੈਨੂੰ ਟਾਈਮ ਬਹੁਤ ਲੱਗ ਗਿਆ ਪ੍ਰੈਸ ਕਰਦੇ ਕਰਦੇ ਨੂੰ, ਘੰਟਾ ਲੱਗ ਗਿਆ। ਮੈਂ ਕਿਹਾ ਚਲੋ ਜਿਹੜਾ ਹੋ ਗਏ ਕੱਪੜੇ, ਇਹੀ ਵੱਡਾ ਕੰਮ ਆ, ਅਲਮਾਰੀਆਂ ਤਾਂ ਟਿਕ ਜਾਣਗੇ, ਉਹ ਤਾਂ 2 ਮਿੰਟ ਦਾ ਕੰਮ ਆ ਟਿਕਾਉਣੇ ਦਾ। ਤੇ ਹੁਣ ਪੀ ਲਈ ਚਾਹ, ਚਾਹ ਪੀ ਕੇ ਫਿਰ ਨਾਲੇ ਦਾਲ ਸਬਜ਼ੀ ਦਾ ਮੈਂ ਸੋਚਦੀ ਹਾਂ ਚਾਹ ਪੀਂਦੀ ਪੀਂਦੀ ਕੀ ਕਰਾਂ, ਕੋਈ ਆਪਸ਼ਨ ਨਹੀਂ ਹੈਗੀ, ਹਰੀ ਸਬਜ਼ੀ ਕੋਈ ਹੈ ਨਹੀਂ ਘਰੇ। ਦਾਲ ਰਾਤ ਕਰੀ ਸੀ, ਅੱਜ ਵੀ ਦਾਲ ਖਾਧੀ ਹੈ। ਫਿਰ ਪਨੀਰ ਪਿਆ ਜਾਂ ਪਨੀਰ ਦੀ ਭੁਰਜੀ ਕਰ ਲੂੰ ਮਟਰ ਵਗੈਰਾ ਪਾ ਕੇ, ਦੇਖਦੇ ਹਾਂ। ਸਬਜ਼ੀਆਂ ਨੂੰ ਉਦੋਂ ਟੈਨਸ਼ਨ ਦਿੰਦੇ ਨੇ ਸਵੇਰੇ ਸ਼ਾਮ, ਹੈ ਨਾ, ਕੀ ਬਣਾਈਏ ਕੀ ਖਾਈਏ। ਚਲੋ ਕਰਾਂਗੇ, ਕੁਛ ਤਾਂ ਕਰਨਾ ਹੀ ਪਊਗਾ।
ਲਓ ਜੀ, ਚਾਹ ਪੀ ਕੇ ਕੰਡੇ 'ਤੇ ਹੋ ਕੇ ਹੁਣ ਮੈਂ ਆ ਗਈ ਆਹ ਵਾਲੇ ਰੂਮ ਵਿੱਚ, ਬੈੱਡ ਕਲੀਅਰ ਕਰਨਾ ਸਾਰਾ। ਕੁਛ ਤਾਂ ਜੈਕਟਸ ਪ੍ਰੈਸ ਵਗੈਰਾ ਕਰਕੇ, ਵਾਸ਼ ਕਰਕੇ ਅੱਛੀ ਤਰ੍ਹਾਂ ਰੱਖੀਆਂ ਪਈਆਂ ਨੇ, ਬਸ ਉੱਪਰ ਸੰਭਾਲਣ ਵਾਲੀਆਂ ਨੇ। ਅਤੇ ਕੱਪੜੇ ਵੀ ਮੈਂ ਪ੍ਰੈਸ ਕਰ ਚੁੱਕੀ ਹਾਂ, ਉਹ ਵੀ ਪਏ ਨੇ ਬੈੱਡ 'ਤੇ, ਉਹ ਵੀ ਚੱਕ ਕੇ ਉੱਧਰ ਰੂਮ 'ਚ ਲਿਜਾ ਕੇ ਅਲਮਾਰੀਆਂ ਵਿੱਚ ਟਿਕਾਊਂਗੀ, ਫਿਰ ਇਹ ਬੈੱਡ ਹੋ ਜੂ ਖਾਲੀ। ਨਹੀਂ ਭਰਿਆ ਭਰਿਆ ਕੱਪੜੇ ਨਾਲ ਕਿੰਨਾ ਇਹ ਆਪਾਂ ਨੂੰ ਖਲਾਰਾ ਜਿਹਾ ਲੱਗ ਰਿਹਾ, ਪਰ ਚੱਕ ਦੂੰ ਕੱਪੜੇ ਸਾਰੇ ਵਾਸ਼ ਨੇ, ਸਾਫ਼ ਨੇ, ਧੋਤੇ ਹੋਏ ਨੇ, ਇਹ ਕੋਈ ਗੱਲ ਨਹੀਂ ਵੀ ਗੰਦੇ ਨੇ। ਤਾਂ ਜੈਕਟਸ ਮੈਂ ਉੱਪਰ ਰੱਖ ਦੂੰਗੀ। ਇੰਨੀਆਂ ਕਿ ਜੈਕਟਸ ਮੈਂ ਬਾਹਰ ਰੱਖੀਆਂ ਹੋਈਆਂ ਸੀ ਦਵਿੰਦਰ ਦੀਆਂ, ਵੀ ਚਲੋ ਕਦੇ ਜੈਂਟਸ ਨੂੰ ਬਾਹਰ ਅੰਦਰ ਸਵੇਰੇ ਸ਼ਾਮ ਕਦੇ ਲੋੜ ਪੈ ਜਾਂਦੀ ਹੁੰਦੀ ਆ, ਇਹ ਰੱਖ ਦੂੰਗੀ ਇਹਨਾਂ ਦੀ ਥਾਂ 'ਤੇ। ਇੰਨੇ ਕੁ ਪਤਾ ਨਹੀਂ ਬਾਹਰ ਇਸ ਵਾਰੀ ਮੈਂ ਕਿਉਂ ਲੇਟ ਤੱਕ ਰੱਖ ਲਏ, ਮੈਨੂੰ ਹੈਗਾ ਸੀ ਕਿਤੇ ਨਾ ਕਿਤੇ ਵੀ ਮੈਂ ਧੋ ਕੇ ਰੱਖ ਦੂੰ, ਕਦੇ ਦੁਬਾਰੇ ਨਾ ਮੈਨੂੰ ਕੱਢਣੇ ਪੈਣ। ਪਰ ਹੁਣ ਮੇਰੇ ਸਾਰੇ ਕੱਪੜੇ, ਇੱਕ ਇੱਕ ਕੱਪੜਾ ਅੰਦਰ ਚਲਾ ਗਿਆ ਸਰਦੀਆਂ ਵਾਲਾ, ਹੁਣ ਕੋਈ ਨਹੀਂ ਰਿਹਾ ਹੈਗਾ ਬਾਹਰ। ਉਸ ਤੋਂ ਬਾਅਦ ਜਿਹੜੇ ਬੈੱਡ 'ਤੇ ਪ੍ਰੈਸ ਵਾਲੇ ਕੱਪੜੇ ਪਏ ਨੇ ਉਹ ਚੱਕੂੰਗੀ। ਮੈਂ ਕਹਿੰਦੀ ਧੰਨ ਆਪਾਂ ਔਰਤਾਂ ਜਿਹੜੇ ਇੰਨੇ ਕੱਪੜੇ ਸੰਭਾਲਦੇ ਹਾਂ, ਇੰਨੇ ਪਰਿਵਾਰ ਦੇ ਕੱਪੜੇ ਸੰਭਾਲਦੇ ਹਾਂ। ਬਹੁਤ ਟਫ ਕੰਮ ਆ ਕੱਪੜਿਆਂ ਦਾ ਵੀ, ਕਹਿਣਾ ਸੌਖਾ ਹੁੰਦਾ ਕੱਪੜਿਆਂ ਦਾ, ਬਹੁਤ ਟਫ ਕੰਮ ਆ। ਸਰਦੀਆਂ ਵਾਲੇ, ਕਦੇ ਗਰਮੀਆਂ ਵਾਲੇ ਜੀ, ਕਦੇ ਪ੍ਰੈਸ ਵਾਲੇ ਹੋ ਗਏ, ਕਦੇ ਧੋਤੇ ਹੋਏ ਹੋ ਗਏ, ਕਦੇ ਤੈਅ ਕਰਨ ਵਾਲੇ ਹੋ ਗਏ, ਕਦੇ ਧੋ ਲਓ, ਹੈ ਨਾ। ਹੁਣ ਜਿਹੜੇ ਪ੍ਰੈਸ ਕੀਤੇ ਕੱਪੜੇ ਪਏ ਨੇ ਇਹ ਮੈਂ ਉੱਧਰ ਲੈ ਜਾਊਂਗੀ ਆਪਣੇ ਰੂਮ ਵਿੱਚ, ਅਲਮਾਰੀਆਂ ਵਿੱਚ ਇਹ ਟਿਕ ਜਾਣਗੇ। ਫਿਰ ਕੱਪੜਿਆਂ ਦਾ ਕੰਮ ਡਨ ਹੋ, ਸਵੇਰ ਦੇ ਕੱਪੜਿਆਂ 'ਤੇ ਲੱਗੀ ਅੱਜ ਮੈਂ। ਅਤੇ ਹੁਣ ਆਈ ਸੀ ਡਾਈਨਿੰਗ ਹਾਲ 'ਚ ਕੱਪੜੇ ਸੰਭਾਲ ਕੇ ਡਰਾਈ ਫਰੂਟ ਵਾਲੀ ਟਰੇ ਕਲੀਨ ਕੀਤੀ ਸੀਗੀ। ਇਹਦੇ ਵਿੱਚ ਨਾ ਪਲਾਸਟਿਕ ਦੀਆਂ ਕੌਲੀਆਂ ਨੇ, ਬਾਹਰ ਇੱਕ ਮੈਟਲ ਦਾ ਡਿਜ਼ਾਇਨ ਬਣਿਆ ਹੋਇਆ ਜਾਲੀਦਾਰ ਜਿਹਾ। ਇੱਕ ਵਾਰ ਇੱਕ ਮੈਨੂੰ ਭੈਣ ਦਾ ਕਮੈਂਟ ਆਇਆ ਸੀ, ਅੱਜ ਮੈਨੂੰ ਯਾਦ ਆ ਗਿਆ। ਉਹ ਕਹਿੰਦੀ ਮੇਰੀ ਬੇਟੀ ਨੇ ਨਾ ਇਹ ਟਰੇ, ਕਹਿੰਦੀ ਮੇਰੇ ਕੋਲ ਵੀ ਸੇਮ ਆ, ਇੱਕ ਬਾਊਲ ਉਹਨੇ ਪਾਣੀ 'ਚ ਪਾਤਾ ਅਤੇ ਜਰ ਲੱਗ ਗਈ, ਵੀ ਮੈਂ ਕੀ ਕਰਾਂ। ਅਤੇ ਉਦੋਂ ਮੈਂ ਪਤਾ ਨਹੀਂ ਮੈਂ ਉਹਨਾਂ ਨੂੰ ਕੀ ਰਿਪਲਾਈ ਕੀਤਾ, ਉਹ ਮੇਰੇ ਯਾਦ ਨਹੀਂ, ਪਰ ਅੱਜ ਮੇਰੇ ਦਿਮਾਗ ਵਿੱਚ ਆਇਆ ਵੀ ਆਪਾਂ ਇਹਨਾਂ ਨੂੰ ਸਪਰੇਅ ਪੇਂਟ ਕਰ ਸਕਦੇ, ਗੋਲਡਨ ਜਾਂ ਸਿਲਵਰ ਕੋਈ ਵੀ ਸਪਰੇਅ ਪੇਂਟ ਕਰਕੇ ਨਵੀਂ ਦੀ ਨਵੀਂ ਬਣ ਜਾਊਗੀ।
ਟਾਈਮ ਹੋ ਰਿਹਾ 5:45 ਦਾ ਅਤੇ ਮੈਂ ਹੁਣ ਸ਼ਾਮ ਵਾਸਤੇ ਕੋਈ ਦਾਲ ਸਬਜ਼ੀ ਕੁਛ ਨਹੀਂ ਸੀ, ਪਨੀਰ ਭੁਰਜੀ ਬਣਾਉਣੀ ਆ। ਦੁੱਧ ਖਰਾਬ ਹੋ ਗਿਆ ਸੀ ਨਾ, ਸਵੇਰੇ ਪਨੀਰ ਕੱਢਿਆ ਸੀਗਾ, ਹੋਰ ਵੀ ਪਿਆ ਇੱਕ ਡੱਬਾ ਭਰਿਆ ਹਜੇ। ਭੁਰਜੀ ਬਣਾਉਂਗੀ ਪਨੀਰ ਦੀ, ਮਟਰ ਪਾ ਕੇ ਆ ਫਰੋਜ਼ਨ ਮਟਰ ਯੂਜ਼ ਕਰੂੰਗੀ। ਅਤੇ ਇਹ ਤੋਂ ਪਹਿਲਾਂ ਹੈਲਪਰ ਆ ਗਈ ਸੀ, ਫਿਰ ਉਹਨਾਂ ਬਾਹਰਲਾ ਫਰਿੱਜ ਮੈਂ ਸਾਫ਼ ਕਰਵਾਇਆ। ਕਹਿੰਦੀ ਮੈਂ ਫਰਿੱਜ ਕਰਦੀ, ਮੈਂ ਕਿਹਾ ਮੈਂ ਤੇਰੇ ਨਾਲ ਲੱਗਦੀ ਹਾਂ। ਉਹਦੇ ਨਾਲ ਲੱਗ ਕੇ ਫਰਿੱਜ ਸਾਫ਼ ਕਰਵਾਤਾ, ਕਿਚਨ ਦੀ ਸ਼ੈਲਫ, ਗੈਸ, ਸਿੰਕਸ ਦੋਨਾਂ ਜਣਿਆਂ ਨਾਲ ਰਲ ਉਹਨੇ ਹੀ ਕਰਿਆ ਜ਼ਿਆਦਾ ਤਾਂ, ਮੈਂ ਤਾਂ ਥੋੜ੍ਹਾ ਬਹੁਤਾ ਹੀ ਕਰਿਆ। ਉਹ ਫਰਿੱਜ ਦੇ ਪਾਰਟਸ ਧੋਈ ਗਈ, ਮੈਂ ਧੁੱਪੇ ਰੱਖੀ ਗਈ, ਉਦੋਂ ਬਾਅਦ ਸੁਕਾ ਕੇ ਮੈਂ ਫਿਕਸ ਕਰਤੇ। ਕੰਮ ਛੇਤੀ ਹੋ ਗਿਆ, ਉਹਨੂੰ ਵੀ ਸੌਖਾ ਹੋ ਗਿਆ, ਚਲ ਮੈਨੂੰ ਵੀ ਸੌਖਾ ਹੋ ਗਿਆ, ਹੈ ਨਾ। ਕਿਚਨ ਸਾਫ਼ ਹੋ ਗਈ, ਬਾਹਰ ਵਾਲੀ ਫਰਿੱਜ ਸਾਫ਼ ਹੋ ਗਿਆ। ਅਤੇ ਹੁਣ ਮੈਂ ਤਾਂ ਹੀ ਮੈਨੂੰ ਟਾਈਮ ਅੱਜ ਮੈਂ ਲੇਟ ਹੋ ਗਈ। ਅਤੇ ਵੋਕ ਤਾਂ ਅੱਜ ਵੈਸੇ ਵੀ ਹੋਣੀ ਨਹੀਂ, ਮੈਂ ਥੱਕੀ ਬਹੁਤ ਪਈ ਹਾਂ, ਪਿਆਜ਼ ਮੇਰੇ ਛਿੱਲੇ ਹੋਏ ਖਤਮ ਹੋ ਗਏ, ਬਹੁਤ ਥਕਾਵਟ ਹੋਈ ਪਈ। ਵੋਕ ਤਾਂ ਅੱਜ ਮੈਂ ਵੈਸੇ ਵੀ ਕਰਨੀ ਨਹੀਂ ਸੀ, ਬਸ ਭੁਰਜੀ ਬਣਾ ਕੇ ਵੀ ਮੈਂ ਰੈਸਟ ਹੀ ਕਰੂੰਗੀ, ਆਟਾ ਗੁੰਨ ਦੂੰਗੀ। ਅਤੇ ਹੁਣ ਸ਼ਾਮ ਨੂੰ ਬਣਾਉਣੇ ਆ ਪਨੀਰ ਦੀ ਭੁਰਜੀ। ਇੱਧਰ ਬਣ ਚੁੱਕੀ ਹੈ ਪਨੀਰ ਦੀ ਭੁਰਜੀ, ਵਿੱਚ ਮੈਂ ਮਟਰ ਪਾਤਾ, ਅੱਜ ਮਟਰ ਵਾਲੀ ਜ਼ਿਆਦਾ ਟੇਸਟੀ ਲੱਗਦੀ ਹੈ। ਅੱਜ ਹੈਗੀ ਹੈ ਪਨੀਰ ਦੀ ਭੁਰਜੀ ਡਿਨਰ ਵਿੱਚ।
ਬਾਹਰ ਵਾਲੀ ਕਿਚਨ ਤੇ ਫਰਿੱਜ ਵੀ ਹੋ ਗਿਆ ਕਲੀਨ, ਕਿਚਨ ਵੀ ਕਰਤੀ ਕਲੀਨ, ਸ਼ੈਲਫ, ਗੈਸ ਸਾਰਾ ਕੁਛ ਹੈਲਪਰ ਨੇ ਤੇ ਮੈਂ ਦੋਨਾਂ ਨੇ ਕਰਤਾ, ਉਹਨੇ ਹੀ ਕਰਿਆ ਜ਼ਿਆਦਾ, ਪਰ ਸਾਫ਼ ਸਫਾਈ ਹੋ ਗਈ। ਚਲੋ ਰਲ ਮਿਲ ਕੇ ਜੇ ਮੈਨੂੰ ਉਹਦਾ ਸਹਾਰਾ ਹੋ ਗਿਆ, ਉਹਨੂੰ ਮੇਰਾ ਹੋ ਗਿਆ। ਫਰਿੱਜ ਵੀ ਸਾਫ਼ ਕਰਤਾ, ਸਾਫ਼ ਕਰਕੇ ਦੁਬਾਰੇ ਫਿਰ ਸਾਰਾ ਕੁਛ ਸੈੱਟ ਕਰਤਾ, ਸਾਰਾ ਵਾਸ਼ ਕੀਤਾ। ਟਰੇਸ ਤਾਂ ਬਾਹਰ ਕੱਢੀਆਂ ਪਈਆਂ ਸੀਗੀਆਂ, ਵਾਸ਼ ਕਰਕੇ ਹੀ ਲਗਾਈਆਂ ਨੇ ਅੰਦਰ। ਸਾਰਾ ਵੈਜੀਟੇਬਲ ਬਾਕਸ ਵੀ ਵਾਸ਼ ਕਰਤਾ, ਡੋਰ ਵੀ ਸਾਰਾ ਸਾਫ਼ ਕਰਤਾ, ਗਿੱਲੇ ਸੁੱਕੇ ਕੱਪੜੇ ਨਾਲ ਸਾਫ਼ ਕਰਕੇ ਫਿਰ ਦੁਬਾਰਾ ਸੈਟਿੰਗ ਕਰੀ ਸਾਰੀ। ਚਲੋ ਜੀ, ਇਹ ਵੀ ਬਹੁਤ ਵੱਡਾ ਕੰਮ ਹੋ ਗਿਆ। ਨਹੀਂ ਮੈਨੂੰ ਇਕੱਲੀ ਨੂੰ ਕਰਨਾ ਪੈਂਦਾ, ਇਕੱਲੇ ਨੂੰ ਥੋੜ੍ਹੀ ਨਾ ਹਿੰਮਤ ਜੁਟਾਉਣੀ ਪੈਂਦੀ ਮਸਾਂ ਕੰਮ ਸ਼ੁਰੂ ਕਰਨ ਵਾਸਤੇ। ਆਹ ਰੈਕ ਵੀ ਮੈਂ ਉਹ ਤੋਂ ਵਾਸ਼ ਕਰਵਾ ਲਿਆ, ਪਿਆਜ਼ ਵਾਲਾ ਵਾਸ਼ ਕਰਤਾ ਉਹਨੇ ਸੁਕਾ ਕੇ। ਆਹ ਮੈਟਸ ਵਗੈਰਾ ਦੁਬਾਰਾ ਲਾ ਤੇ ਆਹ ਵੀ ਵਾਸ਼ ਕਰਤੇ, ਸਾਫ਼ ਸਾਫ਼ ਹੋ ਗਿਆ ਸਾਰਾ ਕੁਛ। ਸਿੰਕਸ ਵੀ ਦੇਖੋ ਬਿਲਕੁਲ ਚਮਕ ਰਹੀਆਂ। ਚਲੋ ਜੀ, ਵਾਕ ਨਹੀਂ ਅੱਜ ਮੈਂ ਕਰਦੀ ਆ, ਤਾਂ ਮੈਂ ਸਵੇਰ ਦੀ ਤੁਰੀ ਫਿਰਦੀ ਹਾਂ, ਤੁਰੀ ਫਿਰਦੀ, ਮੈਂ ਥੱਕ ਗਈ ਬਹੁਤ ਜ਼ਿਆਦਾ, ਅੱਜ ਥੱਕੀ ਪਈ ਹਾਂ, ਵਾਕ ਵੂਕ ਬਿਲਕੁਲ ਵੀ ਨਹੀਂ ਹੁੰਦੀ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।